ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਸੈਂਟਰ ਆਫ ਅਟਰੈਕਸ਼ਨ ਕੌਣ ਨਹੀਂ ਬਣਨਾ ਚਾਹੁੰਦਾ? ਕੌਣ ਨਹੀਂ ਚਾਹੁੰਦਾ ਕਿ ਲੋਕ ਉਸ ਨੂੰ ਇਗਨੋਰ ਨਾ ਕਰਨ ਤੇ ਉਸ ਨੂੰ ਮਾਨਤਾ ਦੇਣ? ਤਾਂ ਆਓ ਜਾਣੀਏ ਕਿ ਤੁਸੀਂ ਵੀ ਕਿਵੇਂ ਦੂਜਿਆਂ ਲਈ ਖਿੱਚ ਦਾ ਕੇਂਦਰ ਬਿੰਦੂ ਬਣ ਸਕਦੇ ਹੋ। ਸਭ ਤੋਂ ਜ਼ਰੂਰੀ ਨੁਕਤਾ ਇਹ ਹੈ ਕਿ ਆਪਣਾ ਸੁਭਾਅ ਹਸਮੁਖ ਰੱਖੋ ਤੇ ਮਿਲਣਸਾਰ ਬਣੋ। ਇਸ ਦਾ ਭਾਵ ਇਹ ਹੈ ਕਿ ਦੂਜਿਆਂ ਨੂੰ ਮਿਲੋ ਤਾਂ ਚਿਹਰੇ ਤੇ ਹਲਕੀ ਜਿਹੀ ਮੁਸਕਰਾਹਟ ਰੱਖੋ, ਤਾਂ ਜੋ ਸਾਹਮਣੇ ਵਾਲੇ ਨੂੰ ਲੱਗੇ ਕਿ ਉਸ ਨੂੰ ਮਿਲ ਕੇ ਤੁਹਾਨੂੰ ਕੁਦਰਤੀ ਖੁਸ਼ੀ ਦਾ ਅਹਿਸਾਸ ਹੋਇਆ ਹੈ। ਖਾਸ ਗੱਲ ਇਹ ਹੈ ਕਿ ਇਹ ਹਾਸਾ ਜਾਂ ਮੁਸਕਰਾਹਟ ਕੁਦਰਤੀ ਹੋਵੇ, ਨਾ ਕਿ ਸਿਰਫ ਦਿਖਾਵੇ ਦਾ ਹੋਵੇ ਤੇ ਸਾਹਮਣੇ ਵਾਲੇ ਨੂੰ ਕਿਤੇ ਇਹ ਔਡ ਜਿਹਾ ਹੀ ਨਾ ਲੱਗੇ। ਮੱਥੇ ਤੇ ਤਿਉੜੀਆਂ ਪਾ ਕੇ ਮਿਲਣ ਵਾਲੇ ਵਿਅਕਤੀ ਨੂੰ ਕੋਈ ਵੀ ਪਸੰਦ ਨਹੀਂ ਕਰਦਾ। ਦੂਜਾ ਪੁਆਇੰਟ ਇਹ ਹੈ ਕਿ ਤੁਸੀਂ ਚੰਗੇ ਲਿਸਨਰ ਬਣੋ। ਜਦੋਂ ਕੋਈ ਤੁਹਾਨੂੰ ਆਪਣਾ ਕੋਈ ਦੁੱਖ ਜਾਂ ਪ੍ਰੋਬਲਮ ਦੱਸ ਰਿਹਾ ਹੋਵੇ ਤਾਂ ਉਸ ਵੱਲ ਪੂਰੀ ਅਟੈਂਸ਼ਨ ਦਿਓ। ਜੇਕਰ ਤੁਸੀਂ ਚੰਗੇ ਲਿਸਨਰ ਬਣੋਗੇ ਤਾਂ ਦੂਜੇ ਲੋਕ ਤੁਹਾਡੇ ਵੱਲ ਖਿੱਚੇ ਆਉਣਗੇ, ਕਿਉਂਕਿ ਉਹਨਾਂ ਨੂੰ ਲੱਗੇਗਾ ਕਿ ਤੁਸੀਂ ਉਹਨਾਂ ਦੇ ਦੁੱਖ ਸੁੱਖ ਦੇ ਸਾਂਝੀ ਹੋ ਤੇ ਉਹਨਾਂ ਦੀ ਗੱਲ ਨੂੰ ਬੜੇ ਧਿਆਨ ਨਾਲ ਸੁਣ ਰਹੇ ਹੋ। ਇਸ ਤਰ੍ਹਾਂ ਕਰਕੇ ਤੁਸੀਂ ਸੈਂਟਰ ਆਫ ਅਟਰੈਕਸ਼ਨ ਬਣ ਜਾਓਗੇ। ਜੇਕਰ ਤੁਸੀਂ ਆਪਣੀਆਂ ਹੀ ਗੱਲਾਂ ਮਾਰੀ ਜਾਓਗੇ ਤੇ ਦੂਜੇ ਦੀ ਗੱਲ ਵੱਲ ਧਿਆਨ ਹੀ ਨਹੀਂ ਦਿਓਗੇ ਤਾਂ ਸਾਰੇ ਤੁਹਾਡੇ ਤੋਂ ਦੂਰ ਭੱਜਣਗੇ ਤੇ ਤੁਹਾਨੂੰ ਇਗਨੋਰ ਕਰਨਾ ਸ਼ੁਰੂ ਕਰ ਦੇਣਗੇ। ਅਗਲਾ ਪੁਆਇੰਟ ਇਹ ਹੈ ਕਿ ਤੁਸੀਂ ਆਪਣੇ ਵਿੱਚ ਸੈਲਫ ਕੌਨਫੀਡੈਂਸ ਦਾ ਗੁਣ ਜ਼ਰੂਰ ਪੈਦਾ ਕਰੋ। ਜੇਕਰ ਤੁਸੀਂ ਇਹ ਗੁਣ ਪੈਦਾ ਕਰ ਲਓਗੇ ਤਾਂ ਤੁਸੀਂ ਜਿਹੜੇ ਵੀ ਕੰਮ ਨੂੰ ਹੱਥ ਪਾਓਗੇ ਉਸ ਵਿੱਚ ਕਾਮਯਾਬੀ ਹਾਸਲ ਹੋਵੇਗੀ। ਪਰੰਤੂ ਇਹ ਸੈਲਫ ਕੌਨਫੀਡੈਂਸ ਸੁਪੀਰੀਅਰਟੀ ਕੰਪਲੈਕਸ ਵਾਲਾ ਨਹੀਂ ਹੋਣਾ ਚਾਹੀਦਾ, ਭਾਵ ਕਿ ਤੁਹਾਡੇ ਵਿੱਚ ਹੰਕਾਰ ਦੀ ਭਾਵਨਾ ਨਾ ਆਏ ਕਿ ਇਹ ਕੰਮ ਤੇ ਸਿਰਫ ਮੈਂ ਤੇ ਸਿਰਫ ਮੈਂ ਹੀ ਕਰ ਸਕਦਾ ਹਾਂ। ਜੋ ਮੈਂ ਹੈ ਇਸ ਦੇ ਵਿੱਚ ਈਗੋ ਦੀ ਭਾਵਨਾ ਹੁੰਦੀ ਹੈ, ਇਸ ਕਰਕੇ ਈਗੋ ਦੀ ਭਾਵਨਾ ਨੂੰ ਥੋੜ੍ਹਾ ਤਿਆਗ ਕੇ ਹੀ ਰੱਖਣਾ ਚਾਹੀਦਾ ਹੈ। ਦੂਸਰਿਆਂ ਨੂੰ ਇੱਜ਼ਤ ਵੀ ਦੇਣੀ ਬਹੁਤ ਵੱਡਾ ਪੁਆਇੰਟ ਹੈ। ਭਾਵ ਕੀ ਹੈ ਕਿ ਹਰ ਕੋਈ ਅੱਜ ਕੱਲ੍ਹ ਰਿਸਪੈਕਟ ਜਾਂ ਇੱਜ਼ਤ ਭਾਲਦਾ ਹੈ। ਜੇਕਰ ਤੁਸੀਂ ਦੂਜਿਆਂ ਨੂੰ ਇੱਜ਼ਤ ਦਿਓਗੇ ਤਾਂ ਲੋਕ ਤੁਹਾਡੇ ਵੱਲ ਕੁਦਰਤੀ ਤੌਰ ਤੇ ਹੀ ਅਟਰੈਕਟ ਹੋਣੇ ਸ਼ੁਰੂ ਹੋ ਜਾਣਗੇ। ਯਾਦ ਰਹੇ ਕਿ ਅੱਜ ਕੱਲ੍ਹ ਤਾਂ ਛੋਟੇ ਛੋਟੇ ਬੱਚੇ ਵੀ ਰਿਸਪੈਕਟ ਭਾਲਦੇ ਹਨ। ਤੁਸੀਂ ਦੇਖਿਆ ਹੋਵੇਗਾ ਕਿ ਕਈ ਵਾਰੀ ਪੇਰੈਂਟਸ ਬੱਚਿਆਂ ਨੂੰ ਉਹਨਾਂ ਦੇ ਦੋਸਤਾਂ ਦੀ ਹਾਜ਼ਰੀ ਵਿੱਚ ਕਿਸੇ ਗੱਲੋਂ ਡਾਂਟ ਦਿੰਦੇ ਹਨ ਤਾਂ ਬੱਚੇ ਕਿੰਨਾ ਬੁਰਾ ਮਨਾਉਂਦੇ ਹਨ ਤੇ ਕਈ ਵਾਰੀ ਉਹ ਕਈ ਕਈ ਦਿਨ ਆਪਣੇ ਪੇਰੈਂਟਸ ਨਾਲ ਗੱਲ ਹੀ ਨਹੀਂ ਕਰਦੇ। ਰਿਸਪੈਕਟ ਦੇਣ ਵਾਲੇ ਵਿਅਕਤੀ ਵੱਲ ਲੋਕ ਕੁਦਰਤੀ ਤੌਰ ਤੇ ਹੀ ਖਿੱਚੇ ਆਉਂਦੇ ਹਨ। ਸੋ ਸੈਂਟਰ ਆਫ ਅਟਰੈਕਸ਼ਨ ਬਣਨ ਲਈ ਸੈਲਫ ਕੌਨਫੀਡੈਂਸ ਦਾ ਗੁਣ ਆਪਣੇ ਵਿੱਚ ਉਜਾਗਰ ਕਰਨ ਦੇ ਨਾਲ ਦੂਜਿਆਂ ਦੀ ਗੱਲ ਵੱਲ ਤਵੱਜੋ ਦੇਣਾ, ਦੂਜਿਆਂ ਨੂੰ ਰਿਸਪੈਕਟ ਦੇਣਾ ਵੀ ਕਦੇ ਨਹੀਂ ਭੁੱਲਣਾ ਚਾਹੀਦਾ। ਜੇਕਰ ਕੋਈ ਵੀ ਵਿਅਕਤੀ ਆਪਣੇ ਵਿੱਚ ਇਹ ਗੁਣ ਪੈਦਾ ਕਰ ਲੈਂਦਾ ਹੈ ਤਾਂ ਉਹ ਦੂਜਿਆਂ ਨੂੰ ਆਪਣੇ ਵੱਲ ਅਟਰੈਕਟ ਕਰਨ ਵਿੱਚ ਸੌ ਪ੍ਰਤੀਸ਼ਤ ਕਾਮਯਾਬ ਹੋਵੇਗਾ ਤੇ ਮਨ ਦੀ ਸ਼ਾਂਤੀ, ਮਾਨਸਿਕ ਸਕੂਨ ਤੇ ਸੁਖੀ ਜ਼ਿੰਦਗੀ ਬਤੀਤ ਕਰੇਗਾ, ਅਜਿਹਾ ਸਾਡਾ ਦ੍ਰਿੜ ਵਿਸ਼ਵਾਸ ਹੈ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।